ਜੇ ਇਹਨੂੰ ਮੈਂ ਰੋਟੀ ਨਾ ਨਾ ਪਾ ਕੇ ਦਿੱਤੀ ਤੇ ਇਹਨੇ ਮੈਨੂੰ ਪਿੰਡ ਵੀ ਨਹੀਂ ਰੱਖੜੀ ਬੰਨ੍ਹਣ ਜਾਣ ਦੇਣਾ। ਤੇ ਐਉਂ ਕਰਨੀ ਆ, ਪਾ ਕੇ ਨਾ ਰੋਟੀ ਤੇ ਦੇ ਆਉਣੀ, ਆਪੇ ਬੁਲਾ ਲੈਣੀ, ਕੀ ਕਰਨਾ ਫਿਰ ਹੁਣ।
ਕੱਲ੍ਹ ਤੂੰ ਕਿੰਨੀ ਖੱਪ ਪਾਈ ਦੀ ਗਲੀ ਦੇ ਵਿੱਚ, ਲੋਕੀ ਕੀ ਕਹਿੰਦੇ ਹੋਣਗੇ ਵੀ ਸੱਸ ਦੇ ਗਾੜੀ ਏਦਾਂ ਬੋਲਣ ਡਈ ਏ। ਹੈਂ?
ਚੱਲ ਮੰਮੀ, ਮੈਂ ਗਲਤੀ ਮੰਨ ਲਈ ਆਪਣੀ।
ਮੰਨ ਲਈ ਗਲਤੀ, ਉਦੋਂ ਮੰਨਦੀ ਹਾਂ। ਸੱਸ ਮਾਂ ਦੀ ਨਾ ਨਾ ਆਖੇ ਲੱਗੀ ਤੇ ਲੋਕੀ ਗੱਲਾਂ ਕਰਦੇ ਨੇ। ਮੈਂ ਵੀ ਅੱਜ ਗਈ ਸੀ ਉਧਰ, ਸਿੰਦੋ ਦੀ ਨੂੰਹ ਨੂੰ ਸਮਝਾ ਕੇ ਆਈ ਆ ਵੀ ਜੇ ਆਏ ਨਾ ਤੁਹਾਡੇ ਘਰ, ਇਹਨੂੰ ਘੱਲਿਓ ਏਦਾਂ ਹੀ, ਕੋਈ ਗੱਲ ਨਾ ਇਹਦੇ ਨਾਲ ਕਰਿਓ।
ਮੰਮੀ, ਮੈਂ ਨਹੀਂ ਜਾਂਦੀ ਹੁਣ ਮੁੜ ਕੇ ਉਧਰ।
ਕੀਤੀ ਮੈਂ ਸੱਸ ਉਹਦੀ ਦੁਆਲੇ ਉਹਦੇ, ਚੰਗੀ ਹੌਲੀ ਕਰਾਈ ਆ। ਅੱਜ ਤੋਂ ਬਾਅਦ ਤੇਰੇ ਨਾਲ ਗੱਲ ਨਹੀਂ ਕਰਦੀ ਉਹ।
ਆ ਲਓ ਮੰਮੀ, ਚਾਹ।
ਮੰਮੀ ਚਾਹ ਤੇ ਫੜ ਲੈਂਦੀ ਆ, ਤੇ ਤੂੰ ਕੱਲ੍ਹ ਦੀ ਸ਼ਹਿਰੋਂ ਆਈ ਆ ਤੇ ਕੀ ਲਿਆਈ ਆ? ਕੱਲ੍ਹ ਦੇ ਕੱਪੜੇ ਲੈ ਕੇ ਦੱਸੇ ਨੀ।
ਮੰਮੀ, ਜਦੋਂ ਮੈਂ ਆਈ ਸੀ ਤੁਸੀਂ ਸੁੱਤੇ ਸੀ ਤੇ ਮੈਂ ਵੀ ਲੰਮੇ ਪੈ ਗਈ। ਸ਼ਾਮੀਂ ਏਦਾਂ ਕੰਮ ਕੁਮ ਕਰਦੇ ਟਾਈਮ ਲੰਘ ਗਿਆ।
ਅੱਛਾ, ਕੱਲ੍ਹ ਦਾ ਲਿਆ ਕੇ ਤੇ ਇਹਨਾਂ ਨੇ ਰੱਖੇ ਆ। ਨਹੀਂ, ਤੂੰ ਹੁਣੇ ਪ੍ਰਧਾਨਗੀਆਂ ਕਰਨ ਡੈ ਪਈ ਆ, ਤੈਨੂੰ ਨੀ ਦੇਖਦਾ ਮੈਂ ਸੱਸ ਨੂੰ ਦੱਸਾਂ ਆਣ ਕੇ?
ਮੰਮੀ, ਤੁਸੀਂ ਬਸ ਗੁੱਸਾ ਹੀ ਕਰਨ ਡਏ ਹੋ, ਮੈਂ ਸੋਚਿਆ ਕੀ ਠਾ ਲੈਣਾ ਵਾ।
ਨਹੀਂ ਠਾਲਣਾ, ਮੈਂ ਮੁੜ ਕੇ ਸੌਣਾ ਨਹੀਂ ਆ? ਜਿਵੇਂ ਇੰਨੀ ਵੀ ਨੀਂਦ ਆਈ ਜਿਹੜੀ ਸੌਣਾ ਨਹੀਂ ਮੁੜ ਕੇ ਮੈਂ।
ਮੈਂ ਥੱਕ ਕੇ ਲੰਮੇ ਪਏ ਆ, ਇਹਨਾਂ ਨੇ ਕਹਿਣਾ ਨੀਂਦ ਖਰਾਬ ਕਰਤੀ।
ਇੰਨੀਆਂ ਚਲਾਕੀਆਂ ਨਾ ਹੁਣ ਖੇਡਿਆ ਕਰ ਅਜੇ। ਅਜੇ ਤੂੰ ਕੱਲ੍ਹ ਵਿਆਹੀ ਆਈ ਆ, ਅਜੇ ਤਾਂ ਤੈਨੂੰ ਘਰ ਦੇ ਕੰਮ ਦਾ ਨਹੀਂ ਪਤਾ ਹੋਣਾ ਵੀ ਕਿਸ ਤਰ੍ਹਾਂ ਕਰਨਾ ਵਾ, ਤੇ ਤੂੰ ਹੋਰ ਚਲਾਕੀਆਂ ਖੇਡਣ ਡੈ ਪਈ ਮੇਰੇ ਨਾਲ।
ਮੰਮੀ, ਮੈਂ ਕਿਹੜੀਆਂ ਚਲਾਕੀਆਂ ਖੇਡੀਆਂ ਵਾ? ਮੈਂ ਵੀ ਥੱਕ ਗਈ ਸ਼ਹਿਰੋਂ ਆ ਕੇ, ਲੰਮੇ ਪੈ ਗਈ ਤੇ ਫਿਰ ਕੀ ਹੋ ਗਿਆ?
ਜਦੋਂ ਮੈਂ ਤੈਨੂੰ ਮਨਾ ਕਰ ਦਿੱਤਾ ਸੀ ਵੀ ਮੈਂ ਨਹੀਂ ਜਾਣਾ ਲੈਣ ਰੱਖੜੀਆਂ ਲੈ ਕੇ, ਤੇ ਤੂੰ ਇਸੇ ਗੱਲ ਤੇ ਗੁੱਸਾ ਕਰ ਲਿਆ ਨਾ।
ਨਹੀਂ ਨਹੀਂ ਮੰਮੀ, ਮੈਂ ਕਾਹਤੋਂ ਗੁੱਸਾ ਕਰਨਾ ਸੀ?
ਨਹੀਂ, ਤੇਰਾ ਤਾਂ ਇਰਾਦਾ ਵੀ ਮੈਂ ਜਾਵਾਂ।
ਮੈਂ ਤੇ ਇਹੀ ਸੋਚਿਆ ਸੀ ਕਿ ਚੱਲ ਭੈਣ ਭਰਾ ਮਿਲ ਲੈਣਗੇ, ਇਹੀ ਦਿਨ ਤਿਉਹਾਰ ਹੁੰਦਾ ਇੱਕ ਮਿਲਣ ਨੂੰ। ਤੁਸੀਂ ਤਾਂ ਆਪ ਗੁੱਸਾ ਕਰਨ ਡੇ ਸਗੋਂ।
ਜਦੋਂ ਅਸੀਂ ਜਾਣਾ ਹੀ ਨਹੀਂ, ਮੈਂ ਛੱਡ ਹੀ ਦਿੱਤੇ ਤੇ ਫਿਰ ਮੇਰਾ ਨਾਂ ਹੀ ਕਿਉਂ ਲੈਣਾ ਉਹਨਾਂ ਦਾ ਸੀ?
ਮੰਮੀ, ਛੱਡੇ ਨਹੀਂ ਜਾਂਦੇ, ਜਿਹੜੇ ਖੂਨ ਦੇ ਰਿਸ਼ਤੇ ਹੁੰਦੇ ਆ ਨਾ, ਉਹ ਨਹੀਂ ਛੇਤੀ ਛੱਡੇ ਜਾਂਦੇ।
ਛੱਡੇ ਜਾਂਦੇ ਹੁੰਦੇ ਨੇ, ਬੜੀਆਂ ਗੱਲਾਂ ਤੋਂ ਪਛਾਣ ਹੋ ਜਾਂਦਾ ਵਾ।
ਮੰਮੀ, ਐਵੇਂ ਨਾ ਮੂੰਹ ਬਣਾ ਕੇ ਬਹਿ ਜਾਇਆ ਕਰੋ ਛੋਟੀ ਛੋਟੀ ਗੱਲ ਤੇ। ਸੂਟਾਂ ਦੀ ਕਿਹੜੀ ਗੱਲ ਵਾ, ਮੈਂ ਹੁਣੇ ਵਿਖਾਲ ਦਿੰਦੀ ਸੂਟ ਤੁਹਾਨੂੰ।
ਨਹੀਂ, ਮੈਂ ਨਹੀਂ ਵੇਖਣੇ ਸੂਟ, ਜਿੱਦਣ ਭੂਆ ਨੂੰ ਦਵੇਂਗੀ ਨਾ, ਉਦਣ ਮੈਂ ਵੇਖ ਲੂੰਗੀ। ਪ੍ਰਧਾਨਗੀਆਂ ਤੇ ਕਰਨ ਡੈ ਪਈ ਆ ਨਾ ਤੂੰ, ਗਾਂਹ ਗਾਂਹ ਹੋ ਗਏ।
ਮੰਮੀ, ਇਹ ਕਿਹੜੀਆਂ ਪ੍ਰਧਾਨਗੀਆਂ ਹੁੰਦੀਆਂ? ਤੁਹਾਨੂੰ ਪੁੱਛ ਕੇ ਗਈ ਆ, ਜੇ ਮੈਂ ਨਾ ਪੁੱਛ ਕੇ ਗਈ ਹੋਵੇ ਤਾਂ ਵੀ ਆਖੋ ਤੁਸੀਂ।
ਕੋਈ ਪੈਸਾ ਮੋੜਿਆ ਵਿੱਚੋਂ ਉਹਦੇ? ਲੈ ਤੇ ਗਈ ਸੀ ਰਕਮ ਇਕੱਠੀ ਕਰਕੇ ਮੇਰੇ ਕੋਲ।
ਮੰਮੀ, ਸੂਟ ਤੁਹਾਨੂੰ ਪਤਾ ਕਿੰਨੇ ਮਹਿੰਗੇ ਆਉਂਦੇ ਆ, ਪੈਸੇ ਵਾਪਸ ਕਿੱਥੋਂ ਹੋਣੇ ਸੀ? 5000 ਤੇ ਤੁਸੀਂ ਸਾਰਾ ਦਿੱਤਾ ਸੀ।
ਅੱਛਾ, 5000 ਦਾ ਸੂਟ ਬਣ ਗਿਆ ਵਾ।
ਦੋਵਾਂ ਦੇ 2-2 ਹਜ਼ਾਰ ਦੇ ਬਣੇ ਆ। 1000 ਦੀਆਂ ਮੰਮੀ ਮੈਂ ਰੱਖੜੀਆਂ ਲੈ ਆਈ ਆਪਣੇ ਵਾਸਤੇ।
ਨਹੀਂ ਜਾ, ਤੇਰੇ ਨਾਲ ਨਹੀਂ ਵਾਰੇ ਆਇਆ ਜਾਣਾ, ਚੰਗਾ ਜਾ ਕੰਮ ਕਰ ਜਾ ਕੇ ਆਪਣਾ ਉੱਠ ਕੇ ਇੱਥੋਂ।
ਗਿਣ ਗਿਣ ਕੇ ਦੱਸ ਤੇ ਮੈਨੂੰ ਹੁਣ ਵੀ ਮੈਂ ਇੰਨੇ ਦਾ ਆਹ ਲੈ ਆਈ ਤੇ ਇੰਨੇ ਦਾ ਆਹ ਲੈ ਆਈ। ਜਦੋਂ ਮੈਂ ਇੱਥੋਂ ਆਖਿਆ, ਮੈਂ ਹਿਸਾਬ ਨਾਲ ਬਣਾ ਕੇ ਲਿਆਈ ਜਰਾ ਕੁ ਉਹਨਾਂ ਦੇ।
ਦਾਲ ਤੇ ਗਈ ਬਣ, ਐਉਂ ਕਰਨੀ ਆ, ਭਾਂਡੇ ਫੜਾਂ ਤੇ ਬੁੱਢੜੀ ਨੂੰ ਪਾ ਹੀ ਦਿੰਨੀ ਆ। ਜੇ ਇਹਨੂੰ ਮੈਂ ਰੋਟੀ ਨਾ ਨਾ ਪਾ ਕੇ ਦਿੱਤੀ ਤੇ ਇਹਨੇ ਮੈਨੂੰ ਪਿੰਡ ਵੀ ਨਹੀਂ ਰੱਖੜੀ ਬੰਨ੍ਹਣ ਜਾਣ ਦੇਣਾ। ਤੇ ਐਉਂ ਕਰਨੀ ਆ, ਪਾ ਕੇ ਨਾ ਰੋਟੀ ਤੇ ਦੇ ਆਉਣੀ, ਆਪੇ ਬੁਲਾ ਲੈਣੀ, ਕੀ ਕਰਨਾ ਫਿਰ ਹੁਣ। ਇਹਦੀ ਤੇ ਮਾਈ ਦੀ ਆਕੜ ਹੀ ਨਹੀਂ ਮਾਣ। ਚੱਲ ਚੌਲ ਪਾ ਦਿੰਨੀ ਆ, ਇਹਨੂੰ ਚੌਲ ਹੀ ਪਸੰਦ ਵਾ, ਉਹ ਪਾ ਦਿੰਨੀ, ਆਪੇ ਖਾ ਲਏਗੀ ਤੇ। ਆ ਲਓ ਮੰਮੀ, ਰੋਟੀ ਖਾ ਲਓ।
ਕਾਹਦਾ ਹੇਜ ਜਗਾਉਣ ਲੱਗੀ ਆ ਹੁਣ? ਲੈ ਜਾ ਰੋਟੀ, ਮੈਂ ਨਹੀਂ ਖਾਣੀ।
ਮੰਮੀ, ਮੈਂ ਤੇ ਸਗੋਂ ਪਾ ਕੇ ਲਿਆਂਦੀ ਆ ਵੀ ਮੰਮੀ ਨੂੰ ਦੇ ਆਉਣੀ ਆ ਵੀ ਖਾ ਲਏਗੀ।
ਇੰਨੇ ਦਿਨਾਂ ਦਾ ਤੈਨੂੰ ਚੇਤਾ ਨਾ ਆਇਆ? ਉਦਾਂ ਦੀ ਮੈਂ ਆਪੇ ਪਾ ਕੇ ਖਾਣ ਡਈ। ਤੂੰ ਹੁਣ ਹੋਣੀ ਆ ਤੇ ਸਲਾਹ ਦਿਲ ਦੇ ਵਿੱਚ, ਤਾਂ ਹੀ ਡਈ ਆ।
ਮੇਰੇ ਦਿਲ 'ਚ ਸਲਾਹ ਕਾਹਦੀ ਹੋਣੀ ਆ? ਮੈਂ ਤੇ ਆਖਿਆ ਚੱਲ ਪੱਕੀ ਆ ਤੇ ਮੰਮੀ ਨੂੰ ਦੇ ਆਉਣੀ ਆ। ਉਹਨੇ ਤੇ ਮੈਨੂੰ ਬੁਲਾਉਣਾ ਨਹੀਂ ਆ ਤੇ ਮੈਂ ਬੁਲਾ ਲੈਣੀ ਆ ਫਿਰ।
ਮੈਂ ਖਾ ਲਾਂਗੀ ਆਪੇ ਪਾ ਕੇ, ਜਿਹਦੀ ਖਾਣ ਡਈ ਆ, ਨਾਲੇ ਉਹਨੂੰ ਦੱਸਾਂਗੀ ਨਾ ਬਾਹਰ ਵਾਲੇ ਨੂੰ ਸਾਰੀਆਂ ਗੱਲਾਂ ਤੇਰੀਆਂ ਕਰਤੂਤਾਂ, ਤੇ ਫੇਰ ਹੀ ਪਤਾ ਲੱਗੂਗਾ ਉਹਨੂੰ।
ਮੰਮੀ, ਤੂੰ ਤਾਂ ਗੁੱਸਾ ਹੀ ਕਰਕੇ ਬਹਿ ਗਈ ਆ।
ਮੈਨੂੰ ਤੂੰ ਛੱਡ ਪਰਾਂ, ਮੈਂ
ਸਾਡੇ ਇਹ ਗੱਲਾਂ ਜਿਹੜੀਆਂ ਗੱਲਾਂ ਹੋ ਗਈਆਂ ਤਾਂ ਕੀ ਆ, ਮੇਰੀ ਮੰਮੀ ਨਹੀਂ ਤਾਂ
ਏਦਾਂ ਬੋਲੀਦਾ ਹੋਈਦਾ ਸੱਸ ਮਾਂ ਨਾਲ, ਪਹਿਲਾਂ ਦੱਸ।
ਕੋਈ ਗੱਲ ਨਹੀਂ, ਤਾਂ ਕੀ, ਚੱਲ ਗਲਤੀ ਹੋ ਗਈ ਮੇਰੇ ਕੋਲ।
ਗਲਤੀ ਤੇਰੇ ਕੋਲ ਇੱਕ ਗਲਤੀ ਹੁੰਦੀ ਹੋਏ ਤਾਂ ਵਾ ਨਾ।
ਚੱਲ ਖਾ ਰੋਟੀ, ਠੰਡੀ ਖਾ ਲਾ ਰੋਟੀ, ਠੰਡੀ ਹੋਣ ਡਈ ਆ।
ਹੁਣ ਰੱਖੜੀ ਬੰਨ੍ਹਣ ਜਾਣਾ ਹੋਣਾ ਵਾ, ਐਵੇਂ ਨਹੀਂ ਚੋਚਲੇ ਬਣਦੇ।
ਮੰਮੀ, ਤਾਂ ਕੀ ਆ, ਉਹ ਤੇ ਜਾਣਾ ਹੀ ਆ। ਤੇ ਚੱਲ ਮੇਰੀ ਭੈਣ, ਰੋਟੀ ਖਾ।
ਪਹਿਲਾਂ ਦੱਸ ਵੀ ਤੂੰ ਏਦਾਂ ਕਰੇਗੀ ਮੇਰੇ ਨਾਲ?
ਨਹੀਂ, ਮੈਂ ਨਹੀਂ ਕਰਦੀ।
ਮੈਂ ਸਾਰੀਆਂ ਗੱਲਾਂ ਦੱਸਣੀਆਂ ਹਜੇ ਉਹਨੂੰ।
ਚੱਲ ਨਹੀਂ, ਮੁੜ ਕੇ ਮੇਰੇ ਕੋਲ ਗਲਤੀ ਹੋ ਗਈ, ਮੈਂ ਨਹੀਂ ਕਰਦੀ ਮੁੜ ਕੇ।
ਹੁਣ ਤੂੰ ਉਦਾਂ ਦਾ ਫੋਨ ਆਉਣਾ, ਮੈਂ ਇੱਕ ਵਾਰੀ ਗੱਲ ਕਰਾਈ ਉਹਦੀ ਵੀ ਤੇਰਾ ਮਤਲਬ ਨਹੀਂ ਗੱਲ ਕਰਾਉਣ ਦਾ।
ਚੱਲ ਕਰਾ ਦਾਂਗੀ, ਹੁਣੇ ਆ ਜਾਣਾ ਫੋਨ ਉਹਦਾ।
ਆ ਜਾਣਾ ਫੋਨ। ਮੈਨੂੰ ਗੱਲ ਸੁਣ, ਮੈਂ ਫੋਨ ਕਰਨਾ ਮੁੰਡੇ ਨੂੰ, ਆ ਲੈਣ ਦੇ ਨਿੱਕੇ ਨੂੰ, ਦੱਸਣੀ ਆ ਕਿਰਤ ਨੂੰ ਵੀ ਮੈਨੂੰ ਫੋਨ ਲਾ ਕੇ ਦੇ।
ਕੋਈ ਗੱਲ ਨਹੀਂ ਮੰਮੀ, ਮੈਂ ਹੋ ਲਾ ਦਿੰਨੀ ਆ। ਚੱਲ ਖਾ ਲੈ ਰੋਟੀ, ਠੰਡੀ ਹੋਣ ਡਈ ਆ।
ਖਾ ਲਾ ਰੋਟੀ, ਇੰਨਾ ਕੁ ਕਰਕੇ ਤੂੰ ਹੁਣ ਰੋਟੀ ਖਾ ਲਾ।
ਤਾਂ ਕੀ ਆ, ਘਰ ਦੇ ਵਿੱਚ ਸੌ ਗੱਲਾਂ ਬਾਤਾਂ ਹੋ ਜਾਂਦੀਆਂ, ਤਾਂ ਕੀ ਮੈਨੂੰ।
ਲੋਕੀ ਕੀ ਕਹਿਣਗੇ?
ਕੋਈ ਨਹੀਂ ਕੁਝ ਕਹਿੰਦਾ।
ਕੱਲ ਤੂੰ ਕਿੰਨੀ ਖੱਪ ਪਾਈ ਦੀ ਗਲੀ ਦੇ ਵਿੱਚ, ਲੋਕੀ ਕੀ ਕਹਿੰਦੇ ਹੋਣਗੇ ਵੀ ਸੱਸ ਦੇ ਗਾੜੀ ਏਦਾਂ ਬੋਲਣ ਡਈ ਏ। ਹੈਂ?
ਚੱਲ ਮੰਮੀ, ਮੈਂ ਗਲਤੀ ਮੰਨ ਲਈ ਆਪਣੀ।
ਮੰਨ ਲਈ ਗਲਤੀ, ਉਦੋਂ ਮੰਨਦੀ ਹਾਂ। ਸੱਸ ਮਾਂ ਦੀ ਨਾ ਨਾ ਆਖੇ ਲੱਗੀ ਤੇ ਲੋਕੀ ਗੱਲਾਂ ਕਰਦੇ ਨੇ। ਸੱਸ ਘਰ ਹੈਗੀ ਆ ਨਾ, ਉਹਦੇ ਲਾਗੇ ਵਿਆਹ ਕਰ, ਕੋਈ ਲੋੜ ਨਹੀਂ ਕਿਸੇ ਦੇ ਘਰ ਜਾਣ ਦੀ। ਮੈਂ ਵੀ ਅੱਜ ਗਈ ਸੀ ਉਧਰ, ਸਿੰਦੋ ਦੀ ਨੂੰਹ ਨੂੰ ਸਮਝਾ ਕੇ ਆਈ ਆ ਵੀ ਜੇ ਆਏ ਨਾ ਤੁਹਾਡੇ ਘਰ, ਇਹਨੂੰ ਘੱਲਿਓ ਏਦਾਂ ਹੀ, ਕੋਈ ਗੱਲ ਨਾ ਇਹਦੇ ਨਾਲ ਕਰਿਓ।
ਮੈਂ ਨਹੀਂ ਜਾਂਦੀ ਹੁਣ ਮੁੜ ਕੇ ਉਧਰ।
ਕੀਤੀ ਮੈਂ ਸੱਸ ਉਹਦੀ ਦੁਆਲੇ ਉਹਦੇ, ਚੰਗੀ ਹੌਲੀ ਕਰਾਈ ਆ। ਅੱਜ ਤੋਂ ਬਾਅਦ ਤੇਰੇ ਨਾਲ ਗੱਲ ਨਹੀਂ ਕਰਦੀ ਉਹ।
ਜਦੋਂ ਮੰਮੀ ਮੈਂ ਚੱਲ ਕਹਿ ਹੀ ਦਿੱਤਾ ਵੀ ਨਹੀਂ ਜਾਂਦੀ ਉਧਰ, ਤੇ ਰੋਟੀ ਤੇ ਖਾ ਲਓ, ਰੋਟੀ ਤੇ ਕੀ ਗੁੱਸਾ ਵਾ?
ਮੁੜ ਕੇ ਇਹੋ ਜਿਹਾ ਕੰਮ ਨਹੀਂ ਕਰਨਾ। ਜੇ ਕੋਈ ਆਵੇ ਮੇਰੇ ਲਾਗੇ, ਚਾਹ ਪਾਣੀ ਪਿਆਲਣਾ, ਪਹਿਲਾਂ ਉਹਨੂੰ ਪਾਣੀ ਪੁੱਛਣਾ, ਫਿਰ ਉਹਨੂੰ ਚਾਹ ਪਿਆਲਣੀ।
ਕੋਈ ਗੱਲ ਨਹੀਂ, ਮੈਂ ਏਦਾਂ ਹੀ ਕਰਾਂਗੀ।
ਤੂੰ ਮੇਰੀ ਬੇਇੱਜ਼ਤੀ ਕਰਾਈ ਤੇ ਸੱਤੀ ਘਰੀਂ ਜਾ ਕੇ ਦੱਸਿਆ ਉਹਨੇ ਵੀ ਇਹਦੀ ਨੂੰਹ ਏਦਾਂ ਦੀ ਆ, ਚਾਹ ਨਹੀਂ ਪਿਆਲੀ ਘੁੱਟ।
ਚੱਲ ਹੁਣ ਨਹੀਂ ਕਰਦੀ।
ਨਹੀਂ ਕਰਦੀ ਹੁਣ। ਮੈਂ ਤੈਨੂੰ ਗਾੜੀ ਵਾਸਤੇ ਸਮਝਾਉਣੀ ਆ। ਮੇਰੀ ਗੱਲ ਸੁਣ, ਨਾ ਤੇ ਕਿਸੇ ਨਾਲ ਘਰ ਦੀ ਗੱਲ ਕਰਨੀ ਆ।
ਠੀਕ ਆ।
ਆਹੋ, ਕਿਸੇ ਦੇ ਘਰ ਜਾ ਕੇ ਨਜਾਇਜ਼ ਨਹੀਂ ਬਹਿਣਾ, ਕੰਮ ਹੋਵੇ ਤੇ ਜਾਓ ਕਿਸੇ ਦੇ ਘਰ।
ਕੋਈ ਗੱਲ ਨਹੀਂ ਮੰਮੀ, ਮੈਂ ਇਦਾਂ ਹੀ ਕਰਾਂਗੀ ਹੁਣ ਗਾੜੀ।
ਆਹੋ, ਮੰਨੀ ਦੀ ਹੋਈ ਦੀ ਆ, ਫਿਰ ਲੋਕੀ ਵੀ ਗੱਲਾਂ ਕਰਦੇ ਵੀ ਸੱਸ ਦੀ ਮੰਨਦੀ ਨਹੀਂ।
ਆਹੋ।
ਇਹ ਤੇ ਸੱਸ ਤੋਂ ਬਾਹਰ ਹੀ ਚੱਲਣ ਡਈ ਆ, ਤੈਨੂੰ ਹੋਰ ਭੂਵੇ ਚੜਾਓ।
ਆਹੋ, ਨਹੀਂ ਇਹ ਤੇ ਹੈ ਮੰਮੀ, ਕੋਈ ਗੱਲ ਨਹੀਂ, ਹੁਣ ਜਿੱਦਾਂ ਤੁਸੀਂ ਕਹਿਣ ਡੇ ਆ ਨਾ, ਮੈਂ ਉਦਾਂ ਹੀ ਕਰਾਂਗੀ।
ਮੈਨੂੰ ਪਤਾ ਕਿੰਨਾ ਤਪ ਸੀ ਕੱਲ ਦਾ।
ਚੱਲ ਮੰਮੀ, ਹੁਣ ਖਾ ਲਾ ਰੋਟੀ, ਕੋਈ ਗੱਲ ਨਹੀਂ।
ਖਾ ਲਾ ਰੋਟੀ।
ਗਲਤੀ ਹੋ ਗਈ ਜਦੋਂ ਮੈਂ
ਪਹਿਲਾਂ ਆਪਣੀ ਗਲਤੀ ਨੂੰ ਮੰਨੀ ਦਾ ਹੋਈਦਾ ਵਾ। ਜੇ ਮੈਂ ਤੈਨੂੰ ਉੱਥੋਂ ਪੇਕਿਆਂ ਤੋਂ ਰੋਕਿਆ ਤਾਂ ਨਾ ਤੂੰ ਰੁਕੀ। ਹੈਂ? ਮੁੰਡੇ ਨੂੰ ਇੰਨੀ ਬੇਇੱਜ਼ਤੀ ਮਹਿਸੂਸ ਹੁੰਦੀ, ਤੈਨੂੰ ਮਾਸਾ ਨਹੀਂ ਪਤਾ ਲੱਗਦਾ।
ਮੰਮੀ, ਭੈਣ ਭਰਾ ਨਾਲ ਗੱਲ ਹੋ ਹੀ ਜਾਂਦੀ ਆ, ਇਹ ਥੋੜਾ ਵੀ ਨਿੱਕੀ ਮੋਟੀ ਗੱਲ ਤੋਂ ਲੜ ਪਈਦਾ ਵਾ।
ਮੇਰੀ ਗੱਲ ਸੁਣ, ਆਪਣੀ ਵੀ ਇੱਜ਼ਤ ਕਰਾਉਣੀ ਚਾਹੀਦੀ ਆ।
ਮੰਮੀ, ਮੈਂ ਤੇ ਕਰਾ ਕੇ ਆਈ ਸੀ ਇੱਜ਼ਤ ਆਪਣੀ।
ਬੜੀ ਤੂੰ ਇੱਜ਼ਤ ਕਰਾ ਕੇ ਆਈ। ਜੇ ਪਿਆਰ ਨਾਲ ਜਾਈਏ, ਕੋਈ ਸੱਦੇ ਤੇ ਫੇਰ ਜਾਈਦਾ ਹੋਈਦਾ।
ਮੰਮੀ, ਉਹਨਾਂ ਨੇ ਮੈਨੂੰ ਫੋਨ ਕੀਤਾ ਸੀ, ਮੈਂ ਫੇਰ ਹੀ ਗਈ ਸੀ।
ਤੇ ਭਰਾ ਨੂੰ ਫੋਨ ਕਰਕੇ ਪੁੱਛ ਲੈਂਦੀ, ਭਰਜਾਈ ਨੂੰ ਪੁੱਛਦੀ ਵੀ ਮੈਂ ਆਵਾਂ ਕਿ ਨਾ ਆਵਾਂ।
ਮੰਮੀ, ਭਰਾ ਮੇਰਾ ਤੇ ਫੋਨ ਡਿਆ ਕਰਨ ਵੀ ਭੈਣ ਕਿੱਦਣ ਆਉਣਾ ਰੱਖੜੀ ਲੈ ਕੇ, ਤਾਂ ਹੀ ਤਾਂ ਤੁਹਾਨੂੰ ਮੈਂ ਕਹਿਣ ਡਈ ਆ ਵੀ ਰੱਖੜੀ ਬੰਨ੍ਹ ਆਉਣੀ ਇੱਕ ਦੋਵਾਂ ਦਿਨਾਂ 'ਚ ਜਾ ਕੇ।
ਕਿਰਤ ਨੂੰ ਆਵਾਜ਼ ਮਾਰ, ਰੋਟੀ ਦੇ। ਸੱਦ ਨੂੰ।
ਮੰਮੀ, ਕੋਈ ਗੱਲ ਨਹੀਂ, ਦੇ ਦਿੰਨੀ ਆ।
ਹਾਂ।
ਕਿਰਤ।
ਰੱਖੜੀ ਦੀ ਪਈ ਇਹਨੂੰ। ਮੁੰਡੇ ਨੂੰ ਪੁੱਛਿਆ ਵਾ ਤੂੰ ਇੱਕ ਵਾਰੀ ਵੀ?
ਹਾਂਜੀ ਮੰਮਾ।
ਰੋਟੀ ਖਾ ਲਾ ਦਾਦੀ ਮੰਮਾ ਨਾਲ।
ਆ ਜਾ, ਇੱਥੇ ਆ ਜਾ। ਲਿਆ ਕੇ ਦੇ ਮੁੰਡੇ ਨੂੰ ਰੋਟੀ। ਕਿਰਤ, ਮੰਮੀ ਤੇਰੀ ਆਖਣ ਡਈ ਆ ਜਾਣਾ ਨਾਨਕੇ, ਜਾਣਾ ਤੂੰ?
ਮੈਂ ਨਹੀਂ ਜਾਣਾ।
ਕਿਉਂ?
ਨਾ ਉੱਥੇ ਚਾਹ ਪੁੱਛੀ ਸੀ ਉਦਣ, ਨਾ ਕੁੱਖ।
ਤੇ ਮੇਰੀ ਗੱਲ ਸੁਣ, ਤੂੰ ਜਾ, ਜਾਵੀਂ ਨਾਲ ਤੇ ਸਾਰੀਆਂ ਨਾ ਗੱਲਾਂ ਸੁਣ ਕੇ ਆਈਂ, ਮੈਨੂੰ ਦੱਸੀਂ। ਮਾਮੀ ਦੀਆਂ ਵੀ ਕੀ ਕਹਿੰਦੀ ਆ ਤੇ ਚਾਹੇ ਕੀ ਖਵਾਲਦੇ ਆ, ਮੈਨੂੰ ਸਭ ਕੁਛ ਦੱਸਣਾ ਆਣ ਕੇ, ਠੀਕ ਆ? ਤੇ ਮਾਮਾ ਕਿੱਦਾਂ ਰਹਿੰਦਾ ਤੇਰੀ ਮੰਮੀ ਨਾਲ, ਕਿੱਦਾਂ ਬੋਲਦਾ ਵਾ, ਠੀਕ ਆ? ਸਾਰੀਆਂ ਗੱਲਾਂ ਮੈਨੂੰ ਦੱਸਣੀਆਂ ਤੇ ਮੰਮੀ ਨੂੰ ਨਾ ਦੱਸੀਂ ਆਪਣੀ ਨੂੰ।
ਦਾਦੀ ਅੰਮਾ, ਮੇਰਾ ਨਹੀਂ ਜੀ ਕਰਦਾ ਜਾਣ ਨੂੰ। ਨਾ ਮਾਮਾ ਕੁੱਖ ਲੈ ਕੇ ਦਿੰਦਾ ਵਾ।
ਕੁਛ ਨਹੀਂ ਤੈਨੂੰ ਦਿੰਦਾ?
ਨਾ।
ਤੇ ਮੇਰੀ ਗੱਲ ਸੁਣ, ਤੂੰ ਜਾਣਾ ਵਾ ਜ਼ਰੂਰ। ਹੈਂ, ਤੂੰ ਸਾਰੀਆਂ ਦੀਆਂ ਗੱਲਾਂ ਸੁਣ ਕੇ ਮੈਨੂੰ ਦੱਸਣੀਆਂ ਨੇ ਤੇ ਮੈਂ ਤੈਨੂੰ ਕੋਈ ਚੀਜ਼ ਲੈ ਕੇ ਦਵਾਂ, ਜੋ ਤੂੰ ਕਹੇਂਗਾ ਨਾ ਮੈਂ ਉਹ ਤੈਨੂੰ ਲੈ ਕੇ ਦਊਂਗੀ।
ਜੇ ਤੁਸੀਂ ਚੀਜ਼ ਲੈ ਕੇ ਦਓਗੇ ਤੇ ਫਿਰ ਮੈਂ ਜਾਵਾਂਗਾ।
ਆਹੋ, ਤੇ ਪਰ ਇਹ ਵੀ ਗੱਲਾਂ ਮੈਨੂੰ ਸਾਰੀਆਂ ਦੱਸਣੀਆਂ ਨੇ।
ਠੀਕ ਆ।
ਆਹੋ। ਲੈ ਆ ਮੁੰਡੇ ਵਾਸਤੇ ਰੋਟੀ, ਜਾ ਕੇ ਰਸੋਈ 'ਚ ਹੀ ਬਹਿ ਗਈ ਆ। ਮਸਾਂ ਘਿਓ ਪਾ ਲਿਆਈ ਮੁੰਡੇ ਵਾਸਤੇ।
ਉਹ ਲੈ ਵਾ ਪਾਣੀ ਸੰਦੀਪ। ਇੰਨਾ ਟਾਈਮ ਲਾਤਾ ਈ ਉਹ।
ਕੰਮ ਕਰਨ ਡਈ ਸੀ।
ਕੰਮ ਤੇ ਕਰ। ਸ਼ਹਿਰੋਂ ਤੇ ਮੈਂ ਹੋ ਆਇਆ ਸੀ। ਤੇ ਮੇਰੀ ਗੱਲ ਸੁਣ, ਕੱਲ ਨੂੰ ਨਾ ਸਿੰਮੀ ਨੇ ਤੇ ਗਗਨ ਦੀਦੀ ਨੇ ਆਉਣਾ ਈ ਓ।
ਕੱਲ੍ਹ ਨੂੰ ਆਉਣਾ ਵਾ?
ਆਹੋ, ਮੈਂ ਫੋਨ ਕਰਤਾ ਉਹਨਾਂ ਨੂੰ, ਬੰਨ੍ਹ ਜਾਓ ਆ ਕੇ ਰੱਖੜੀ।
ਤੁਸੀਂ ਮੈਨੂੰ ਪੁੱਛ ਤੇ ਲੈਂਦੇ ਇੱਕ ਵਾਰੀ।
ਹੁਣ ਫੋਨ ਕਰਨ ਡਈ ਮੈਨੂੰ, ਉਹਦੀ ਨਾ ਕਿਤੇ ਸੱਸ ਕਹੀ ਜਾਣ ਡਈ ਸਿੰਮੀ ਦੀ, ਤੂੰ ਜਾਣ ਕਿਉਂ ਨਹੀਂ ਡਈ? ਫਿਰ ਉਹ ਕਹਿੰਦੀ ਮੈਂ ਕਿੰਨੇ ਬਹਾਨੇ ਮਾਰੇ ਆ।
ਤੁਸੀਂ ਇੱਕ ਵਾਰੀ ਮੇਰੇ ਨਾਲ ਗੱਲ ਕਰ ਲੈਂਦੇ। ਮੈਂ ਤੇ ਭਾਬੀ ਨੂੰ ਫੋਨ ਕਰ ਬੈਠੀ ਆ ਕਿ ਮੈਂ ਕੱਲ੍ਹ ਨੂੰ ਆਉਣਾ ਵਾ।
ਉਹ ਜਾ ਗਾ ਸੰਦੀਪ, ਤੂੰ ਮੈਨੂੰ ਪੁੱਛਿਆ ਵਾ?
ਤੇ ਤੁਸੀਂ ਸਲਾਹ ਕਰ ਲੈਂਦੇ ਮੇਰੇ ਨਾਲ। ਤੁਸੀਂ ਕੀਤੀ ਮੇਰੇ ਨਾਲ ਸਲਾਹ ਇੱਕ ਵਾਰੀ ਵੀ?
ਕੋਈ ਗੱਲ ਨਹੀਂ, ਭਾਬੀ ਨੂੰ ਫੋਨ ਕਰ ਦਿੰਨੇ ਆ, ਬਾਅਦ ਚ ਚੱਲ ਜਾਂਗੇ ਆਪਾਂ ਉੱਥੇ।
ਉਹ ਨਹੀਂ ਨਹੀਂ, ਬਾਅਦ ਚ ਭਾਬੀ ਨੇ ਵੀ ਜਾਣਾ ਆਪਣੇ ਪਿੰਡ।
ਹੁਣ ਉਹਨਾਂ ਰਹਿਣਾ ਵੀ ਆ ਵਿਚਾਰੀਆਂ ਦੋ ਦਿਨ।
ਤੇ ਕੋਈ ਗੱਲ ਨਹੀਂ, ਜੇ ਉਹਨਾਂ ਨੇ ਰਹਿਣਾ ਵਾ ਤੇ ਉਹ ਤੇ ਬਾਅਦ ਚ ਵੀ ਆ ਸਕਦੀਆਂ ਵਾ। ਆਪਾਂ ਤੇ ਜਾਣਾ ਸਾਰੀ ਦਿਹਾੜੀ, ਸਾਡੇ ਕੋਲ ਕਿਹੜਾ ਰਿਹਾ ਜਾਣਾ ਵਾ।
ਤੈਨੂੰ ਪਤਾ ਨਹੀਂ ਉਹਦੀ ਸੱਸ ਦਾ, ਦੋਵੇਂ ਸੱਸਾਂ ਕਿੱਦਾਂ ਦੀਆਂ ਵਾ।
ਹੁਣ ਮੈਂ ਉਹਨਾਂ ਨੂੰ ਕਿੱਦਾਂ ਮਨਾ ਕਰਦਾਂ? ਭਾਬੀ ਨੇ ਕਹਿਣਾ ਵਾ ਪਹਿਲਾਂ ਮੈਨੂੰ ਹਾਂ ਕਰ ਦਿੱਤੀ ਆ, ਹੁਣ ਇਹ ਮਨਾ ਕਰਨ ਡਈ ਆ।
ਮੈਂ ਹਰਜਿੰਦਰ ਭਾਈ ਨੂੰ ਫੋਨ ਕਰ ਦਿੰਦਾ ਵਾ, ਉਹਨਾਂ ਮੰਨ ਜਾਣਾ ਵਾ।
ਮੈਨੂੰ ਉਹਨਾਂ ਦੇ ਮੰਨਣ ਦਾ ਨਹੀਂ ਪਤਾ ਹੈਗਾ, ਮੈਂ ਹੁਣ ਜਾਣਾ ਹੀ ਜਾਣਾ ਵਾ। ਮੈਂ ਉਹਨਾਂ ਨੂੰ ਹਾਂ ਕਰ ਦਿੱਤੀ ਆ, ਹੁਣ ਕਿਹੜੇ ਮੂੰਹ ਨਾਲ ਉਹਨਾਂ ਨੂੰ ਮਨਾ ਕਰਾਂ ਮੈਂ?
ਜਿਹੜੀ ਮੈਂ ਹਾਂ ਕੀਤੀ ਆ, ਉਹਦਾ ਕੋਈ ਨਹੀਂ ਆ।
ਤੁਸੀਂ ਫੇਰ ਗੁੱਸਾ ਕਰਨ ਡਏ ਆ। ਉਹਨਾਂ ਨੇ ਤੇ ਰਹਿਣਾ
ਗੁੱਸਾ ਕਰਨ ਦੀ ਗੱਲ ਨਹੀਂ ਆ, ਤੂੰ ਬਸ ਗੱਲ ਮੰਨਣੀ ਨਹੀਂ ਹੁੰਦੀ। ਸਭ ਕੁਝ ਠੀਕ ਹੋ ਜਾਂਦਾ ਕਰਨਾ ਹੋਵੇ ਤੇ।
ਤੁਸੀਂ ਜਦੋਂ ਸਲਾਹ ਨਹੀਂ ਕੀਤੀ ਮੇਰੇ ਨਾਲ, ਮੈਂ ਤਾਂ ਸਗੋਂ ਤੁਹਾਨੂੰ ਇਹੋ ਹੀ ਕਹਿਣ ਆਈ ਸੀ ਕਿ ਮੈਂ ਸਵੇਰੇ ਪਿੰਡ ਜਾਣਾ ਵਾ।
ਮੈਂ ਕਿਉਂ ਆਵਾਜ਼ ਮਾਰੀ? ਮੈਂ ਵੀ ਤਾਂ ਹੀ ਆਵਾਜ਼ ਮਾਰੀ ਸੀ।
ਨਾ ਤੁਸੀਂ ਮੈਨੂੰ ਪੁੱਛਿਆ ਤੇ ਨਾ ਮੈਂ ਦੱਸਿਆ। ਹੁਣ ਮੈਂ ਉਹਨਾਂ ਨੂੰ ਹਾਂ ਕਰ ਦਿੱਤੀ ਆ, ਮੈਂ ਜਾਣਾ ਹੀ ਜਾਣਾ ਵਾ।
ਕੋਈ ਗੱਲ ਨਹੀਂ, ਉਹਨਾਂ ਨੂੰ ਫਿਰ ਮੈਂ ਮਨਾ ਕਰ ਦਿੰਦਾ ਵਾ, ਲੜਦੀਆਂ ਰਹਿਣ ਦੇ, ਠੀਕ ਆ, ਆਪਣੀਆਂ ਸੱਸਾਂ ਨਾਲ।
ਉਹ ਇਹਦੇ ਵਿੱਚ ਲੜਨ ਵਾਲੀ ਕਿਹੜੀ ਗੱਲ ਵਾ?
ਉਹ ਉਹਦੀ ਸੱਸਾਂ ਦਾ ਤੈਨੂੰ ਪਤਾ ਨਹੀਂ ਆ ਕਿੱਦਾਂ ਦੀ ਸੱਸ ਵਾ ਉਹਦੀ ਸਿੰਮੀ ਦੀ।
ਸਾਰਿਆਂ ਨੂੰ ਪਤਾ ਹੁੰਦਾ ਵਾ ਕਿ ਸਾਰਿਆਂ ਨੇ ਜਾਣਾ ਹੁੰਦਾ ਵਾ।
ਸਾਰਿਆਂ ਨੂੰ ਪਤਾ ਹੁੰਦਾ। ਸਿੰਮੀ ਕਹਿਣ ਡਈ, ਕਿੰਨੇ ਦਿਨ ਹੋ ਗਏ ਮੈਨੂੰ ਕਹਿਣ ਡਈ ਜਾ ਜਾ, ਮੈਂ ਬਹਾਨੇ ਲਾਈ ਜਾਣ ਡਈ।
ਤੇ ਇੱਕ ਦਿਨ ਨਾਲ ਕੋਈ ਫਰਕ ਨਹੀਂ ਪੈ ਜਾਣਾ। ਉਹਨਾਂ ਨੇ ਸਗੋਂ ਰਾਤ ਰਹਿਣਾ ਵਾ, ਕੋਈ ਗੱਲ ਨਹੀਂ, ਇੱਕ ਦੀਆਂ ਵੀ ਦੋ ਰਹਿਣ। ਮੈਂ ਕਦੀ ਮਨਾ ਕੀਤਾ ਉਹਨਾਂ ਨੂੰ?
ਉਹ ਚੰਗਾ ਬਾਬਾ, ਤੂੰ ਆਪਣੀ ਮਨਾ ਕੇ ਹਟਣਾ ਵਾ, ਇਹ ਮੈਨੂੰ ਪਤਾ ਤੇਰਾ।
ਤੇ ਤੁਸੀਂ ਅੱਗੇ ਮੰਨੀ ਕਦੋਂ ਮੇਰੀ? ਧੱਕੇ ਨਾਲ ਤੁਹਾਨੂੰ ਮਨਾਉਣਾ ਪੈਂਦਾ ਵਾ।
ਉਹ ਚੰਗਾ, ਚੱਲ ਜਾਂਗੇ, ਜਾ, ਕਰ ਦੂੰਗਾ ਮੈਂ ਮਨਾ ਉਹਨਾਂ ਨੂੰ।
ਲੜਨ ਵੱਲ ਹੀ ਧਿਆਨ ਰਹਿੰਦਾ ਬਸ ਤੁਹਾਡਾ।
ਆਪਣਿਆਂ ਦਾ ਪਤਾ ਹੋਣਾ ਬਸ ਵੀ ਆਪਣਿਆਂ ਕੋਲ ਜਾਣਾ ਵਾ। ਉਹ ਫਿਰ ਬੇਗਾਨੀਆਂ ਹੀ ਕਰਤੀਆਂ ਨਾ ਵਿਚਾਰੀਆਂ। ਹੁਣ ਮੈਂ ਹਾਂ ਕੀਤੀ ਆ, ਹੁਣ ਕਿਹੜੇ ਮੂੰਹ ਨਾਲ ਫੋਨ ਕਰਾਂ ਮੈਂ, ਸਿੰਮੀ ਕੱਲ੍ਹ ਨਾ ਆਇਓ।